ਦੋਸਤੋ, ਤੁਸੀਂ ਸਾਰਿਆਂ ਨੇ ਛੋਟੇ ਹੁੰਦੇ ਸੁੰਡ ਤੇ ਹਲਦੀ ਵਾਲੀ ਕਹਾਣੀ ਤਾਂ ਜ਼ਰੂਰ ਸੁਣੀ ਹੋਵੇਗੀ ਤੇ ਮੈਨੂੰ ਲੱਗਦਾ ਹੈ ਕਿ ਇਹ ਕਹਾਣੀ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਸਿਲੇਬਸ ਦਾ ਹਿੱਸਾ ਵੀ ਰਹੀ ਹੋਣੀ ਹੈ। ਇਸ ਕਹਾਣੀ ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਸੁੰਡ ਤੇ ਹਲਦੀ ਆਪਣੇ ਨਾਨਕੇ ਜਾਣ ਦੀ ਜਿੱਦ ਕਰਦੀਆਂ ਸੀ ਤੇ ਆਪਣੇ ਆਪਣੇ ਸੁਭਾਅ ਦੇ ਮੁਤਾਬਿਕ ਆਪਣੇ ਨਾਨਕਿਆਂ ਤੋਂ ਤੇ ਰਸਤੇ ਦੇ ਵਿੱਚ ਮਿਲਣ ਵਾਲੇ ਮੁਸਾਫਿਰਾਂ ਤੋਂ ਉਪਹਾਰ ਵੀ ਲੈ ਕੇ ਆਉਂਦੀਆਂ ਸੀ। ਹਲਦੀ ਜਿਹੜੀ ਕਿ ਬਹੁਤ ਹੀ ਮਿੱਠ ਬੋਲੜੀ ਹੁੰਦੀ ਸੀ, ਬਹੁਤ ਹੀ ਚੰਗੇ ਸੁਭਾਅ ਦੀ ਮਾਲਕ ਸੀ। ਉਸ ਨੂੰ ਰਾਹ ਦੇ ਮੁਸਾਫਿਰ ਵੀ ਬਹੁਤ ਸਾਰੇ ਤੋਹਫੇ ਦਿੰਦੇ ਸੀ ਤੇ ਉਹਦੇ ਨਾਨਕਿਆਂ ਤੇ ਦਾਦਕਿਆਂ ਵੱਲੋਂ ਵੀ ਉਸ ਨੂੰ ਬਹੁਤ ਪਿਆਰ ਮਿਲਦਾ ਸੀ। ਇਸ ਦੇ ਉਲਟ ਕੋੜੇ ਸੁਭਾਅ ਦੀ ਸੁੰਡ, ਜਿਹੜੀ ਕਿਸੇ ਨੂੰ ਚੰਗੀ ਨਹੀਂ ਸੀ ਲੱਗਦੀ, ਉਹ ਹਰ ਇੱਕ ਨੂੰ ਕੋੜਾ ਬੋਲਦੀ, ਨਾ ਤਾਂ ਉਸ ਨੂੰ ਕੋਈ ਰਸਤੇ ਦਾ ਮੁਸਾਫਿਰ ਪਿਆਰ ਕਰਦਾ ਸੀ ਤੇ ਨਾ ਹੀ ਉਸ ਦੇ ਨਾਨਕੇ ਉਸ ਨੂੰ ਵਧੀਆ ਉਪਹਾਰ ਦਿੰਦੇ ਸੀ। ਮੈਨੂੰ ਲੱਗਦਾ ਹੈ ਕਿ ਹੁਣ ਇਹ ਕਹਾਣੀ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਯਾਦ ਆ ਗਈ ਹੋਣੀ ਤੇ ਮੇਰਾ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਸਿਰਫ ਇਹੀ ਸੀ, ਤੁਹਾਨੂੰ ਤੁਹਾਡੀਆਂ ਗਰਮੀ ਦੀਆਂ ਛੁੱਟੀਆਂ ਯਾਦ ਕਰਵਾਉਣਾ। ਸਤਿ ਸ਼੍ਰੀ ਅਕਾਲ, ਮੈਂ ਸੁਨੇਹਾ ਕਲੇਰ। ਪ੍ਰੋਗਰਾਮ ਰੰਗਲਾ ਪੰਜਾਬ ਦੇ ਇਸ ਖਾਸ ਐਪੀਸੋਡ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਗਰਮੀਆਂ ਦੀਆਂ ਛੁੱਟੀਆਂ ਬਾਰੇ। ਗਰਮੀਆਂ ਦੀਆਂ ਛੁੱਟੀਆਂ ਹਰ ਸਾਲ ਮਈ ਦੇ ਅਖੀਰ ਤੋਂ ਲੈ ਕੇ 1 ਜੁਲਾਈ ਤੱਕ ਹੁੰਦੀਆਂ ਨੇ। ਪੂਰਾ ਜੂਨ ਦਾ ਮਹੀਨਾ ਬੱਚੇ ਛੁੱਟੀਆਂ ਦਾ ਆਨੰਦ ਮਾਣਦੇ ਨੇ। ਬੱਚਿਆਂ ਦੇ ਨਾਲ ਹੀ ਮਾਪਿਆਂ ਲਈ ਵੀ ਇਹ ਉਹ ਵੇਲਾ ਹੁੰਦਾ ਏ ਜਦੋਂ ਉਹਨਾਂ ਨੂੰ ਥੋੜੇ ਟਾਈਮ ਦੇ ਲਈ ਘੁੰਮਣ ਫਿਰਨ ਦਾ ਅਤੇ ਲੇਟ ਉੱਠਣ ਦਾ ਸਮਾਂ ਮਿਲ ਜਾਂਦਾ ਏ। ਜੇ ਅੱਜ ਤੋਂ ਥੋੜਾ ਸਮਾਂ ਪਿੱਛੇ ਜਾ ਕੇ ਦੇਖੀਏ ਤਾਂ ਉਸ ਵੇਲੇ ਗਰਮੀਆਂ ਦੇ ਛੁੱਟੀਆਂ ਦਾ ਚਾਅ ਹੁਣ ਨਾਲੋਂ ਕਾਫੀ ਜ਼ਿਆਦਾ ਹੁੰਦਾ ਸੀ, ਕਿਉਂਕਿ ਉਸ ਸਮੇਂ ਬੱਚਿਆਂ ਦੇ ਨਾਲ ਨਾਲ ਮਾਪੇ ਵੀ ਗਰਮੀਆਂ ਦੀਆਂ ਛੁੱਟੀਆਂ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਸੀ, ਕਿਉਂਕਿ ਸਾਰੇ ਹੀ ਪਹਿਲਾਂ ਹੀ ਆਪਣਾ ਸ਼ਡਿਊਲ ਬਣਾ ਲੈਂਦੇ ਸੀ ਕਿ ਇਹਨੇ ਕਿੱਥੇ ਜਾਣਾ ਆ, ਛੁੱਟੀਆਂ 'ਚ ਕਿਹੜੇ-ਕਿਹੜੇ ਕੰਮ ਨਿਪਟਾਉਣੇ ਨੇ, ਕਿਹੜੀ ਰਿਸ਼ਤੇਦਾਰੀ ਦੇ ਵਿੱਚ ਘੁੰਮਣ ਜਾਣਾ ਆ। ਇਸ ਤਰ੍ਹਾਂ ਦੀ ਸਾਰੀ ਲਿਸਟ ਪਹਿਲਾਂ ਹੀ ਬਣ ਜਾਂਦੀ ਸੀ। ਤੇ ਮਾਵਾਂ ਉਹ ਤਾਂ ਬੱਚਿਆਂ ਨਾਲੋਂ ਵੀ ਕਾਹਲੀਆਂ ਹੁੰਦੀਆਂ ਸੀ। ਗਰਮੀਆਂ ਦੀਆਂ ਛੁੱਟੀਆਂ ਆਉਣ ਤੋਂ ਪਹਿਲਾਂ ਹੀ ਉਹ ਬੱਚਿਆਂ ਦੇ ਤੇ ਆਪਣੇ ਕੱਪੜੇ ਬੈਗਾਂ ਵਿੱਚ ਭਰਨੇ ਸ਼ੁਰੂ ਕਰ ਦਿੰਦੀਆਂ ਸੀ। ਗਰਮੀ ਦੀਆਂ ਛੁੱਟੀਆਂ ਤਾਂ ਹੁਣ ਵੀ ਪਹਿਲਾਂ ਵਾਂਗੂ ਹੀ ਮਿਲਦੀਆਂ ਨੇ, ਪਰ ਹੁਣ ਛੁੱਟੀਆਂ ਦੌਰਾਨ ਕੀਤੇ ਜਾਣ ਵਾਲੇ ਕੰਮ ਪੂਰੀ ਤਰ੍ਹਾਂ ਨਾਲ ਬਦਲ ਗਏ ਨੇ। ਹੁਣ ਛੁੱਟੀਆਂ ਦਾ ਚਾਅ ਬਹੁਤ ਘੱਟ ਹੁੰਦਾ ਏ, ਰੂਟੀਨ ਵਿੱਚ ਕੋਈ ਖਾਸ ਫਰਕ ਨਹੀਂ ਪੈਂਦਾ। ਛੁੱਟੀਆਂ ਵਾਲੇ ਕੱਪੜੇ ਤਾਂ ਅੱਜ ਵੀ ਬੈਗ 'ਚ ਰੱਖੇ ਜਾਂਦੇ ਨੇ, ਪਰ ਹੁਣ ਇਹ ਕੱਪੜੇ ਨਾਨਕੇ ਜਾਣ ਲਈ ਨਹੀਂ, ਸਗੋਂ ਬਾਲੀ, ਮਨਾਲੀ, ਗੋਆ ਤੇ ਦੁਬਈ ਜਾਣ ਲਈ ਰੱਖੇ ਜਾਂਦੇ ਨੇ। ਨਾਨਕੇ ਜਾਣ ਦਾ ਰੁਝਾਨ ਪੂਰੀ ਤਰ੍ਹਾਂ ਨਾਲ ਖਤਮ ਹੋ ਗਿਆ ਏ। ਜਿਵੇਂ ਅੱਜ ਤੋਂ 10 ਸਾਲ ਪਿੱਛੇ ਦੀ ਗੱਲ ਕਰਾਂ ਤਾਂ ਛੁੱਟੀਆਂ ਤੋਂ 8-10 ਦਿਨ ਪਹਿਲਾਂ ਹੀ ਮਾਸੀਆਂ ਦੇ ਫੋਨ ਆਣੇ ਸ਼ੁਰੂ ਹੋ ਜਾਂਦੇ ਸੀ। ਸਾਰੀਆਂ ਭੈਣਾਂ ਆਪਸ ਦੇ ਵਿੱਚ ਸਲਾਹ ਕਰਦੀਆਂ ਸੀ ਕਿ ਨਾਨਕੇ ਕਦੋਂ ਜਾਣਾ ਏ, ਉੱਥੇ ਜਾ ਕੇ ਕਿਹੜੇ-ਕਿਹੜੇ ਕੰਮ ਕਰਨੇ ਨੇ, ਕਿਸ ਭਰਾ ਦੇ ਘਰ ਰਾਤ ਰੁਕਣੀ ਹੈ, ਕਦੋਂ ਕਿਹੜਾ ਪਕਵਾਨ ਖਾਣਾ ਏ ਤੇ ਖੇਤਾਂ ਦੇ ਵਿੱਚ ਕਿਹੜੇ ਵੇਲੇ ਜਾਣਾ ਏ। ਇਸ ਤਰ੍ਹਾਂ ਦੀਆਂ ਸਲਾਹਾਂ ਪਹਿਲਾਂ ਹੀ ਹੋ ਜਾਂਦੀਆਂ ਸੀ। ਇਹ ਸਭ ਅੱਜ ਵੀ ਉਸੇ ਤਰ੍ਹਾਂ ਤੈਅ ਹੁੰਦਾ ਏ। ਮਾਸੀਆਂ ਦੇ ਫੋਨ ਅੱਜ ਵੀ ਆਉਂਦੇ ਨੇ, ਪਰ ਹੁਣ ਇਹ ਫੋਨ ਨਾਨਕੇ ਜਾਣ ਲਈ ਨਹੀਂ, ਸਗੋਂ vacation ਡੈਸਟੀਨੇਸ਼ਨ ਪੁੱਛਣ ਲਈ ਹੁੰਦੇ ਨੇ। ਇਹ ਜਾਣਨ ਲਈ ਹੁੰਦੇ ਨੇ ਕਿ ਗੋਆ ਕਦੋਂ ਜਾਣਾ ਏ, ਕਿਹੜੇ ਹੋਟਲ ਵਿੱਚ ਰੁਕਣਾ ਏ, ਕਿਸ ਜਗ੍ਹਾ ਤੇ ਕਿੰਨੇ ਦਿਨ ਰਹਿਣਾ ਹੈ ਤੇ ਕਿਸ ਟਾਈਪ ਦੀ ਡਰੈਸਸ ਲੈ ਕੇ ਜਾਣੀਆਂ ਨੇ। ਗਰਮੀਆਂ ਦੀਆਂ ਛੁੱਟੀਆਂ ਦੀ ਇੱਕ ਗੱਲ ਬੜੀ ਖਾਸ ਹੁੰਦੀ ਸੀ ਕਿ ਇਹ ਛੁੱਟੀਆਂ ਸਾਨੂੰ ਸਾਡੇ ਜੱਦੀ ਪਿੰਡਾਂ ਦੇ ਵਿੱਚ ਲੈ ਜਾਂਦੀਆਂ ਸੀ, ਕਿਉਂਕਿ ਉਸ ਵੇਲੇ ਦੇ ਬੱਚਿਆਂ ਦਾ ਨਾਨਕਿਆਂ ਵੱਲੋਂ ਜਾਂ ਦਾਦਕਿਆਂ ਵੱਲੋਂ ਕੋਈ ਨਾ ਕੋਈ ਸਾਕ ਸੰਬੰਧ ਪਿੰਡ ਵਿੱਚ ਜ਼ਰੂਰ ਹੁੰਦਾ ਸੀ। ਉਸ ਵੇਲੇ ਜਿਹੜੇ ਬੱਚਿਆਂ ਦੇ ਮਾਪੇ ਨੌਕਰੀਆਂ ਕਰਦੇ ਸੀ, ਉਹ ਗਰਮੀਆਂ ਦੀਆਂ ਛੁੱਟੀਆਂ ਵਿੱਚ ਆਪਣੇ ਦਾਦਕੇ ਪਿੰਡ ਜਾਂਦੇ ਸੀ ਤੇ ਜਿਹੜੇ ਬੱਚਿਆਂ ਦੇ ਘਰ ਸ਼ਹਿਰਾਂ ਵਿੱਚ ਹੁੰਦੇ ਸੀ, ਉਹ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਆਪਣੇ ਨਾਨਕੇ ਪਿੰਡ ਜਾਂਦੇ ਸੀ। ਜੇ ਨਾਨਕੇ ਜਾਂ ਦਾਦਕੇ ਦੋਵੇਂ ਪਿੰਡਾਂ ਵਿੱਚ ਨਾ ਹੋਣ ਤਾਂ ਕੋਈ ਨਾ ਕੋਈ ਤਾਂ ਸਾਕ ਸੰਬੰਧ ਐਸਾ ਜ਼ਰੂਰ ਹੁੰਦਾ ਸੀ ਜਿਹੜਾ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਉਸ ਵੇਲੇ ਗਰਮੀਆਂ ਦੀਆਂ ਛੁੱਟੀਆਂ ਵਿੱਚ ਸਾਰੇ ਰਿਸ਼ਤੇਦਾਰ ਪਿੰਡਾਂ 'ਚ ਜਾਣਾ ਪ੍ਰੈਫਰ ਕਰਦੇ ਸੀ। ਬੱਚੇ ਪਿੰਡਾਂ ਦੇ ਵਿੱਚ ਜਾ ਕੇ ਪਿੰਡ ਦੀ ਜ਼ਿੰਦਗੀ ਦੇ ਪੂਰੇ ਆਨੰਦ ਮਾਣਦੇ ਸੀ ਤੇ ਇੱਕ ਵੱਖਰਾ ਜਿਹਾ ਨਜ਼ਾਰਾ ਬੰਨ੍ਹ ਦਿੰਦੇ ਸੀ। ਉਸ ਸਮੇਂ ਬੱਚੇ ਆਪਣੇ ਵੱਡਿਆਂ ਨਾਲ, ਜਿਵੇਂ ਮਾਮੇ, ਨਾਨੇ, ਫੁੱਫੜ, ਮਾਸੜ ਆਦਿ ਨਾਲ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਉਹ ਖੇਤਾਂ ਵਿੱਚ ਕੰਮ ਕਰਨ ਦੇ ਤੌਰ ਤਰੀਕੇ ਸਿੱਖਦੇ, ਮਿੱਟੀ ਵਿੱਚ ਖੇਲਦੇ, ਟਿਊਬਵੈੱਲ ਤੇ ਨਹਾਉਂਦੇ ਤੇ ਮੌਜ ਮਸਤੀ ਕਰਦੇ ਹੁੰਦੇ ਸੀ। ਘਰਾਂ ਵਿੱਚ ਟੋਕੇ ਵਾਲੀਆਂ ਮਸ਼ੀਨਾਂ ਚਲਾਉਂਦੇ ਸੀ, ਪਸ਼ੂਆਂ ਦਾ ਕੰਮ ਕਰਵਾਉਂਦੇ ਸੀ। ਇਸ ਨਾਲ ਬੱਚਿਆਂ ਦੀ ਕਸਰਤ ਵੀ ਹੋ ਜਾਂਦੀ ਸੀ ਤੇ ਉਹ ਆਪਣੇ ਵਿਰਸੇ ਨਾਲ ਜੁੜੇ ਹਰ ਇੱਕ ਕੰਮ ਨੂੰ ਸਿੱਖ ਵੀ ਲੈਂਦੇ ਸੀ। ਇਸ ਦੇ ਨਾਲ ਹੀ ਨਾਨਕਿਆਂ ਦੇ ਵਿਹੜੇ ਦੇ ਵਿੱਚ ਸਾਰੀਆਂ ਮਾਸੀਆਂ, ਮਾਮੀਆਂ ਤੇ ਨਾਨੀਆਂ ਮਿਲ ਕੇ ਵੰਨ ਸੁਵੰਨੇ ਖਾਣੇ ਬਣਾਉਂਦੀਆਂ, ਵੱਡੀਆਂ ਵੱਡੀਆਂ ਭੱਠੀਆਂ ਤੇ ਰੋਟੀ ਬਣਾਈ ਜਾਂਦੀ ਸੀ ਤੇ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਸਬਜ਼ੀਆਂ ਬਣਾਈਆਂ ਜਾਂਦੀਆਂ ਸੀ। ਸ਼ਾਮ ਨੂੰ ਬੱਚਿਆਂ ਦੇ ਖਾਣ ਵਾਸਤੇ ਚੂਰੀ ਬਣਾਈ ਜਾਂਦੀ ਸੀ। ਸਾਰੇ ਬੱਚੇ ਬੜੇ ਹੀ ਚਾਅ ਨਾਲ ਚੂਰੀ ਖਾਂਦੇ ਸੀ। ਕੁੱਲ ਮਿਲਾ ਕੇ ਉਸ ਸਮੇਂ ਪੂਰਾ ਵਿਆਹ ਵਾਲਾ ਮਾਹੌਲ ਬਣ ਜਾਂਦਾ ਸੀ। ਇਹ ਮਾਹੌਲ ਰਿਸ਼ਤਿਆਂ ਦੀਆਂ ਸਾਂਝਾਂ ਨੂੰ ਹੋਰ ਵੀ ਮਜ਼ਬੂਤ ਕਰ ਦਿੰਦਾ ਸੀ। ਪਰ ਅੱਜ ਕੱਲ੍ਹ ਇਹ ਮਾਹੌਲ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ। ਹੁਣ ਕੋਈ ਵੀ ਛੁੱਟੀਆਂ 'ਚ ਰਿਸ਼ਤੇਦਾਰੀ ਵਿੱਚ ਨਹੀਂ ਜਾਂਦਾ। ਮਹੀਨਾ ਰਹਿਣਾ ਤਾਂ ਬਹੁਤ ਦੂਰ ਦੀ ਗੱਲ, ਕੋਈ ਇੱਕ ਰਾਤ ਵੀ ਨਹੀਂ ਰੁਕਦਾ। ਨਾਨਕਿਆਂ ਦੇ ਵਿਹੜੇ 'ਚ ਲੱਗਣ ਵਾਲੀਆਂ ਰੌਣਕਾਂ ਹੁਣ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਭੱਠੀਆਂ ਤੇ ਕੰਮ ਕਰਨਾ ਤਾਂ ਦੂਰ ਦੀ ਗੱਲ, ਹੁਣ ਤਾਂ ਗੈਸਟ ਆਉਣ ਤੇ ਇੱਕ ਟਾਈਮ ਦਾ ਖਾਣਾ ਵੀ ਬਾਹਰੋਂ ਹੀ ਆਰਡਰ ਕਰ ਲਿਆ ਜਾਂਦਾ ਏ। ਖੇਤਾਂ ਵਿੱਚ ਜਾ ਕੇ ਖੇਡਣ ਵਾਲੇ ਬੱਚੇ ਹੁਣ ਮੋਬਾਈਲ ਤੇ ਵੀਡੀਓ ਗੇਮ ਖੇਡਣ ਲੱਗ ਗਏ ਨੇ ਤੇ ਰੀਲਾਂ ਬਣਾਉਣ 'ਚ ਵਿਅਸਤ ਨੇ। ਅੱਜ ਕੱਲ੍ਹ ਦੀ ਬਿਜ਼ੀ ਲਾਈਫ ਨੇ ਰਿਸ਼ਤਿਆਂ ਨੂੰ ਦੂਰ ਕਰਕੇ ਰੱਖ ਦਿੱਤਾ ਏ। ਹੁਣ ਲੋਕ ਕਿਸੇ ਫੰਕਸ਼ਨ ਤੇ ਹੀ ਇੱਕ ਦੂਜੇ ਦੇ ਘਰ ਜਾਂਦੇ ਨੇ, ਉਸ ਵਿੱਚ ਵੀ ਬੱਚੇ ਬਹੁਤ ਘੱਟ ਸ਼ਾਮਲ ਹੁੰਦੇ ਨੇ। ਪਹਿਲਾਂ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਭੂਆ, ਮਾਮੇ, ਚਾਚੇ ਦੇ ਨਿਆਣੇ ਇੱਕ ਦੂਸਰੇ ਦੇ ਨਾਲ ਬਹੁਤ ਜ਼ਿਆਦਾ ਟਾਈਮ ਬਿਤਾਉਂਦੇ ਸੀ। ਇਸ ਕਰਕੇ ਉਹ ਉਹਨਾਂ ਨੂੰ ਆਪਣੇ ਕਜ਼ਨ ਘੱਟ, ਸਕੇ ਭੈਣ ਭਰਾਵਾਂ ਤੋਂ ਵੀ ਜ਼ਿਆਦਾ ਪਿਆਰ ਕਰਦੇ ਸੀ, ਕਿਉਂਕਿ ਉਸ ਸਮੇਂ ਦਾ ਮਾਹੌਲ ਹੀ ਕੁਝ ਐਦਾਂ ਦਾ ਹੁੰਦਾ ਸੀ। ਮਾਹੌਲ ਇੰਨਾ ਸੋਹਣਾ ਹੁੰਦਾ ਸੀ ਕਿ ਚਾਚੇ ਤਾਏ ਦੇ ਨਿਆਣੇ ਵੀ ਇੱਕ ਦੂਸਰੇ ਦੇ ਨਾਨਕੇ ਦੇ ਵਿੱਚ ਮਹੀਨਾ ਮਹੀਨਾ ਕੱਟ ਆਉਂਦੇ ਸੀ ਤੇ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਦਾ। ਉਸ ਸਮੇਂ ਭੂਆ, ਮਾਮੀਆਂ, ਚਾਚੀਆਂ, ਮਾਸੀਆਂ ਵੀ ਇੱਕ ਦੂਜੇ ਦੇ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਕਰਦੀਆਂ ਸੀ। ਬੱਚਿਆਂ ਦੇ ਵਿੱਚ ਤਾਂ ਕੀ, ਰਿਸ਼ਤੇਦਾਰੀਆਂ ਦੇ ਵਿੱਚ ਵੀ ਕੋਈ ਫਰਕ ਨਹੀਂ ਸੀ ਹੁੰਦਾ। ਪਰ ਗੱਲ ਤਾਂ ਫਿਰ ਉੱਥੇ ਹੀ ਆ ਕੇ ਮੁੱਕਦੀ ਹੈ ਕਿ ਅੱਜ ਇਹ ਸਭ ਕੁਝ ਬਿਲਕੁਲ ਬਦਲ ਚੁੱਕਾ ਹੈ। ਅੱਜ ਕੱਲ੍ਹ ਨਾ ਤਾਂ ਬੱਚੇ ਛੁੱਟੀਆਂ ਕੱਟਣ ਲਈ ਰਿਸ਼ਤੇਦਾਰੀ 'ਚ ਜਾਂਦੇ ਨੇ ਤੇ ਨਾ ਹੀ ਉਹ ਆਪਣੇ ਕਜ਼ਨਸ ਦੇ ਨਾਲ ਇੰਨਾ ਸਮਾਂ ਬਿਤਾਉਂਦੇ ਨੇ। ਆਪਣੀਆਂ ਆਪਣੀਆਂ ਪੜ੍ਹਾਈਆਂ ਵਿੱਚ ਵਿਅਸਤ ਹੋਏ ਬੱਚੇ ਆਪਣੇ ਮਾਂ-ਬਾਪ ਲਈ ਹੀ ਬੜੀ ਮੁਸ਼ਕਲ ਨਾਲ ਟਾਈਮ ਕੱਢਦੇ ਨੇ।
ਇਸ ਲਈ ਮਾਮੇ, ਭੂਆ, ਚਾਚਿਆਂ ਦੇ ਨਿਆਣਿਆਂ ਦਾ ਆਪਸੀ ਪਿਆਰ ਦੇਖਣ ਨੂੰ ਨਹੀਂ ਮਿਲਦਾ। ਜਿਹੜੇ ਬੱਚੇ ਕਦੇ ਇਕੱਠੇ ਖੇਡਦੇ ਹੁੰਦੇ ਸੀ, ਉਹ ਹੁਣ ਇੱਕ ਦੂਜੇ ਨਾਲ ਫੋਨ ਤੇ ਗੱਲ ਵੀ ਨਹੀਂ ਕਰਦੇ। ਜੇ ਭੁੱਲ ਭੁਲੇਖੇ ਕਿਸੇ ਫੰਕਸ਼ਨ ਵਿੱਚ ਇਕੱਠੇ ਦਿਖ ਵੀ ਜਾਣ ਤਾਂ ਇੱਕ ਦੂਜੇ ਨੂੰ ਬੁਲਾਣਾ ਵੀ ਜ਼ਰੂਰੀ ਨਹੀਂ ਸਮਝਦੇ। ਦੋਸਤੋ, ਸਿਰਫ ਗਰਮੀਆਂ ਦੀਆਂ ਛੁੱਟੀਆਂ ਹੀ ਨਹੀਂ, ਬਲਕਿ ਪੁਰਾਣੇ ਸਮੇਂ ਦੀ ਹਰ ਇੱਕ ਚੀਜ਼ ਅੱਜ ਬਦਲ ਗਈ ਹੈ। ਹੁਣ ਰਿਸ਼ਤਿਆਂ ਵਿੱਚ ਪਹਿਲਾਂ ਵਰਗਾ ਪਿਆਰ ਬਿਲਕੁਲ ਨਹੀਂ ਰਿਹਾ। ਇੱਕ ਦੂਜੇ ਦੇ ਘਰ ਆਣਾ ਜਾਣਾ ਬਿਲਕੁਲ ਬੰਦ ਹੋ ਗਿਆ ਹੈ। ਆਖਿਰ ਇਸ ਸਭ ਦੇ ਪਿੱਛੇ ਕਾਰਨ ਕੀ ਹੈ? ਕਿਉਂ ਗਰਮੀਆਂ ਦੀਆਂ ਛੁੱਟੀਆਂ ਦਾ ਇੰਤਜ਼ਾਰ ਪਹਿਲਾਂ ਵਾਂਗੂ ਨਹੀਂ ਹੁੰਦਾ? ਕਿਉਂ ਅੱਜ ਦੀ ਪੀੜ੍ਹੀ ਇੰਨੀ ਜ਼ਿਆਦਾ ਬਦਲ ਗਈ ਹੈ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਇਹ ਸਭ ਕੁਝ ਸੱਚਮੁੱਚ ਇੰਨਾ ਜ਼ਿਆਦਾ ਬਦਲ ਗਿਆ ਹੈ, ਜਾਂ ਫਿਰ ਤੁਸੀਂ ਅੱਜ ਵੀ ਪਹਿਲਾਂ ਵਾਂਗ ਹੀ ਆਪਣੀਆਂ ਮਾਮੀਆਂ, ਮਾਸੀਆਂ ਤੇ ਭੂਆ ਦੇ ਘਰ ਜਾਂਦੇ ਹੋ? ਜੇਕਰ ਹਾਂ, ਤਾਂ ਇਸ ਦਾ ਜਵਾਬ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ, ਤਾਂ ਕਿ ਪਤਾ ਲਗਾਇਆ ਜਾ ਸਕੇ ਕਿ 8-10 ਸਾਲਾਂ ਦੇ ਵਿੱਚ ਇਹ ਸਭ ਕੁਝ ਕਿੰਨਾ ਬਦਲਿਆ ਹੈ ਜਾਂ ਕਿੰਨਾ ਨਹੀਂ। ਦੋਸਤੋ, ਰੰਗਲਾ ਪੰਜਾਬ ਦੇ ਇਸ ਖਾਸ ਐਪੀਸੋਡ ਨੇ ਤੁਹਾਨੂੰ ਵੀ ਮੇਰੇ ਵਾਂਗੂ ਜ਼ਰੂਰ ਆਪਣਾ ਬਚਪਨ ਯਾਦ ਦਿਵਾਇਆ ਹੋਣਾ ਤੇ ਉਹ ਗਰਮੀਆਂ ਦੀਆਂ ਛੁੱਟੀਆਂ ਵੀ। ਤੇ ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਅੱਜ ਬਸ ਇੰਨਾ ਹੀ। ਜਲਦੀ ਹੀ ਮਿਲਾਂਗੀ ਨਵੀਂ ਵੀਡੀਓ ਦੇ ਵਿੱਚ ਵਿਰਾਸਤ ਦੀ ਕਿਸੇ ਨਵੀਂ ਧਰੋਹਰ ਦੇ ਨਾਲ। ਸਤਿ ਸ਼੍ਰੀ ਅਕਾਲ।